ਬਟਾਲਾ ਅੰਮ੍ਰਿਤਸਰ ਰੋਡ ਤੇ ਸਥਿਤ ਇੱਕ ਦੁਕਾਨ ਤੇ ਚੋਰਾਂ ਨੇ ਆਪਣਾ ਹੱਥ ਸਾਫ਼ ਕਰ ਦਿੱਤਾ ਹੈ। ਚੋਰਾਂ ਵੱਲੋਂ ਇਸ ਦੁਕਾਨ ਚੋਂ 7 ਲੱਖ ਦਾ ਸੋਨਾ ਚੋਰੀ ਕੀਤਾ ਗਿਆ ਹੈ। ਚੋਰ ਇੰਨੇ ਚਲਾਕ ਸਨ ਕਿ ਉਹ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਬਾਕਸ ਵੀ ਆਪਣੇ ਨਾਲ ਲੈ ਗਏ। ਦੁਕਾਨ ਦੇ ਮਾਲਕ ਸੋਨੀ ਨੇ ਦੱਸਿਆ ਕਿ ਸਵੇਰੇ 6 ਵਜੇ ਉਹਨਾਂ ਨੂੰ ਇੱਕ ਫੋਨ ਆਇਆ ਸੀ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ। ਜਦ ਉਹਨਾਂ ਮੌਕੇ ਤੇ ਪਹੁੰਚ ਕੇ ਵੇਖਿਆ ਤਾਂ ਦੁਕਾਨ ਵਿੱਚੋਂ ਸਾਰਾ ਕੀਮਤੀ ਸਮਾਨ ਚੋਰ ਨਾਲ ਲਿਜਾ ਚੁੱਕੇ ਸਨ।
ਸਰ, ਉਹ ਜਦੋਂ ਸਵੇਰੇ ਆਪਾਂ 6 ਵਜੇ ਆਏ ਤੇ ਸਾਡੇ ਦੁਕਾਨ ਦਾ ਜਿਹੜਾ ਸ਼ਟਰ ਤੁਹਾਨੂੰ ਮਿਲਿਆ ਤੇ ਫਿਰ ਨਾਲ ਦੇ ਮਾਲਕ ਮਕਾਨਾਂ ਨੇ ਨਾ ਕੀ ਨਾ ਦੱਸਿਆ ਸਾਨੂੰ ਫੋਨ ਕਰਕੇ ਕਿ ਤੁਹਾਡਾ ਸ਼ਟਰ ਹੈ ਖਿੱਚਿਆ ਗਿਆ। ਤਾਂ ਅਸੀਂ ਸਵੇਰੇ ਆ ਕੇ ਦੇਖਿਆ ਤੇ ਦੁਕਾਨ 'ਚ ਸਾਡੇ ਆਪਣਾ ਕਿ ਤਿਜੋਰੀ ਦੇ ਤਾਲਾ ਤੋੜੇ ਹੋਏ ਸੀ ਤੇ ਸੋਨੇ ਦਾ ਸਮਾਨ ਕੱਢਿਆ ਹੋਇਆ ਸੀ ਤੇ ਚੰਦ ਸਮਾਨ ਤਕਰੀਬਨ ਹੈਗਾ ਸੀ ਕਰੀਬਨ 7 ਲੱਖ ਦਾ ਸੋਨੇ ਦਾ ਹੈਗਾ ਸੀ ਤੇ ਕੁਛ ਡਾਇਮੰਡਸ ਪਏ ਨਹੀਂ ਸੀ ਤੇ ਕੁਛ ਨਗ ਵਗੈਰਾ ਤੇ ਬਾਕੀ ਆਪਣਾ ਪੁਰਾਣਾ ਸੋਨਾ ਲੈ ਗਏ ਹੈ।
ਕਿੰਨਾ ਕੁ ਸਮਾਨ ਹੈਗਾ ਜੀ ਤੁਹਾਡਾ? ਹਾਂਜੀ। ਤੁਹਾਡੀ ਦੁਕਾਨ 'ਤੇ ਕੋਈ ਕੈਮਰੇ ਵਗੈਰਾ ਲੱਗੇ ਸੀ?
ਕੈਮਰੇ ਲੱਗੇ ਸੀ, ਉਹਦਾ ਡੀਵੀਆਰ ਕੱਢ ਕੇ ਲੈ ਗਏ ਨੇ। ਸਾਨੂੰ ਵਾਲਾ ਮੰਗ ਤਾਂ ਕਿ ਚੋਰ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਾਡਾ ਸਮਾਨ ਬਰਾਮਦ ਕੀਤਾ ਜਾਵੇ।
ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਚੋਰੀ ਸੰਜੇ ਸੋਨੀ ਜਿਹੜਾ ਜੁਐਲਰੀ ਵਾਲੀ ਦੁਕਾਨ ਤੇ ਹੋਈ ਸੀ, ਮੌਕੇ ਤੇ ਗਏ ਆ, ਅਜੇ ਕੋਈ ਦਰਖਾਸਤ ਨਹੀਂ ਦਿੱਤੀ। ਜਦੋਂ ਦਰਖਾਸਤ ਦਿੱਤੀ ਤੇ ਉਸੇ ਵਕਤ ਮੌਕੇ ਤੇ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਊਗਾ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Pehredar TV।